ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪੁਜੀ ਸਾਹਿਬ ਜੀ ਦੇ ਅੰਦਰ ਸਰਵਣ ਕਰਨ ਦਾ ਬੜਾ ਵੱਡਾ ਮਹਾਤਮ ਦੱਸਿਆ ਹੈ। ਤੇ ਗੁਰੂ ਪਿਆਰਿਓ, ਗੁਰਬਾਣੀ ਦਾ ਸਤਿਕਾਰ ਸਾਡੇ ਗੁਰੂ ਸਾਹਿਬਾਂ ਨੇ ਆਪ ਕੀਤਾ ਹੈ ਤੇ ਸਿੱਖ ਨੂੰ ਗੁਰਬਾਣੀ ਦਾ ਸਤਿਕਾਰ ਕਰਨ ਦੀ ਪ੍ਰੇਰਣਾ ਬਖਸ਼ਿਸ਼ ਕੀਤੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਤੇ ਪੀਰੀ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਗੁਰੂ ਪਿਆਰਿਓ ਗੁਰਦਾਸਪੁਰ ਦੀ ਧਰਤੀ ਤੇ ਸੁਭਾਏਮਾਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਨੂੰ ਉਪਦੇਸ਼ ਦਿੰਦੇ ਪਏ ਨੇ, ਸੰਗਤਾਂ ਨੂੰ ਨਿਵਾਜਦੇ ਪਏ ਨੇ, ਕਿਉਂਕਿ ਮਹਾਰਾਜ ਦੇ ਕੋਲ ਬੜੇ ਬਹਾਦਰ ਗੁਰੂ ਕੇ ਪਿਆਰੇ ਨੇ, ਜਿਨ੍ਹਾਂ ਦੇ ਵਿੱਚ ਭਾਈ ਬਿਧੀ ਚੰਦ ਜੀ ਵਰਗੇ ਮਹਾਨ ਸਿੱਖ, ਪਰਉਪਕਾਰੀ ਸਿੱਖ, ਭਾਈ ਜੇਠਾ ਜੀ ਵਰਗੇ ਮਹਾਨ ਸਿੱਖ, ਸੋ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਮਹਾਰਾਜ ਦੇ ਕੋਲ ਰਹਿੰਦੇ ਨੇ, ਜਿਹੜੇ ਨਿੱਤਾਂ ਪ੍ਰਤੀ ਗੁਰੂ ਸਾਹਿਬ ਜੀ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ, ਗੁਰੂ ਸਾਹਿਬ ਜੀ ਦੀਆਂ ਵਡਿਆਈਆਂ ਵੱਲੋਂ ਬਖਸ਼ੀਆਂ ਵਡਿਆਈਆਂ ਆਪਣੀ ਝੋਲੀ ਵਿੱਚ ਪਵਾਉਂਦੇ ਨੇ। ਤੇ ਮਹਾਰਾਜ ਗੁਰਬਾਣੀ ਦਾ ਬੜਾ ਸਤਿਕਾਰ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਵਾਨ ਵਿੱਚ ਸੁਭਾਏਮਾਨ ਨੇ, ਦੀਵਾਨ ਲੱਗਾ ਹੈ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਗੁਰਬਾਣੀ ਦੀ ਕਥਾ ਹੁੰਦੀ ਹੈ, ਦੀਵਾਨ ਸਜਦੇ ਨੇ, ਦੀਵਾਨਾਂ ਵਿੱਚ ਨਿੱਤਾਂ ਪ੍ਰਤੀ ਸੰਗਤਾਂ ਆਣ ਕੇ ਜੁੜਦੀਆਂ ਨੇ, ਕਿਉਂਕਿ ਦੋਨੋਂ ਟਾਈਮ ਦੀਵਾਨ ਸਜਿਆ ਕਰਦੇ। ਗੁਰੂ ਪਿਆਰਿਓ, ਸੰਗਤਾਂ ਨੂੰ ਜੋੜਨ ਵਾਸਤੇ ਇਹ ਦੀਵਾਨ ਸਜਾਏ ਜਾਂਦੇ ਸਨ ਕਿ ਸੰਗਤਾਂ ਦਾ ਸਮੂਹ ਇੱਕ ਥਾਂ ਤੇ ਇਕੱਤਰ ਹੋਣਾ, ਉੱਥੇ ਬਹਿ ਕੇ ਸਾਰੀਆਂ ਸੰਗਤਾਂ ਨੇ ਗੁਰਬਾਣੀ ਦਾ ਪਾਠ ਸਰਵਣ ਕਰਨਾ ਜਾਂ ਕੀਰਤਨ ਸਰਵਣ ਕਰਨਾ ਜਾਂ ਕਥਾ ਸਰਵਣ ਕਰਨੀ। ਇਸੇ ਤਰ੍ਹਾਂ ਇੱਕ ਦਿਨ ਦੀਵਾਨ ਲੱਗਾ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਬੜੇ ਸਰੂਰ ਵਿੱਚ ਆਏ ਦਾਤਾ ਜੀ, ਕਹਿਣ ਲੱਗੇ, ਭਾਈ ਇਹੋ ਜਿਹਾ ਕੋਈ ਸਿੱਖ ਹੈ ਜਿਹੜਾ ਸਾਨੂੰ ਸ੍ਰੀ ਜਪੁਜੀ ਸਾਹਿਬ ਜੀ ਦਾ ਸੁੱਧ ਜਾਪ ਸੁਣਾਵੇ? ਕੋਈ ਸਿੱਖ ਹੈ ਤੁਹਾਡੇ ਵਿੱਚੋਂ ਜਿਹੜਾ ਸੁੱਧ ਸ੍ਰੀ ਜਪੁਜੀ ਸਾਹਿਬ ਜੀ ਦਾ ਸਾਨੂੰ ਜਾਪ ਕੰਠੋਂ ਸੁਣਾਵੇ? ਅਸੀਂ ਉਹਨੂੰ ਬੜਾ ਵੱਡਾ ਇਨਾਮ ਦੇਵਾਂਗੇ।
ਸੋ ਜਿਹੜਾ ਸਾਨੂੰ ਸ੍ਰੀ ਜਪੁਜੀ ਸਾਹਿਬ ਜੀ ਦਾ ਅੱਜ ਜਾਪ ਸੁਣਾਏਗਾ, ਸ਼ੁੱਧ ਬਾਣੀ ਸੁਣਾਉਣੀ ਹੈ ਜਪੁਜੀ ਸਾਹਿਬ ਜੀ ਦੀ, ਸ਼ੁੱਧਤਾ ਦੇ ਨਾਲ ਸੁਣਾਉਣੀ ਹੈ। ਜਦੋਂ ਮਹਾਰਾਜ ਜੀ ਨੇ ਬਚਨ ਕੀਤਾ ਨਾ, ਕੋਈ ਹੈ ਗੁਰੂ ਕਾ ਪਿਆਰਾ ਜਿਹੜਾ ਸ਼ੁੱਧ ਸ੍ਰੀ ਜਪੁਜੀ ਸਾਹਿਬ ਸੁਣਾਵੇ, ਤੇ ਉਸ ਵੇਲੇ ਇੱਕ ਗੁਰੂ ਕਾ ਪਿਆਰਾ ਭਾਈ ਗੋਪਾਲਾ, ਪਿਆਰਿਓ ਭਾਈ ਗੋਪਾਲਾ ਉੱਠ ਕੇ ਖੜਾ ਹੋਇਆ, ਹੱਥ ਜੋੜੇ, ਗਲ ਵਿੱਚ ਪੱਲੂ ਪਾਇਆ, ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇ ਆਪ ਜੀ ਦੀ ਆਗਿਆ ਹੋਵੇ ਤਾਂ ਮੈਂ ਜਪੁਜੀ ਸਾਹਿਬ ਸੁਣਾ ਸਕਦਾ। ਮਹਾਰਾਜ ਆਗਿਆ ਕਰੋ, ਮੈਂ ਸ੍ਰੀ ਜਪੁਜੀ ਸਾਹਿਬ ਜੀ ਦਾ ਜਾਪ ਸੁਣਾਵਾਂਗਾ। ਤੇ ਮਹਾਰਾਜ ਕਹਿੰਦੇ, ਚੱਲ ਸਿੱਖਾ ਸੁਣਾ। ਪਰ ਗੁਰੂ ਪਿਆਰਿਓ, ਵਿਸ਼ੇਸ਼ ਇਸ ਇਸ ਵੱਲ ਮਹਾਰਾਜ ਨੇ ਧਿਆਨ ਦਿੱਤਾ ਵੀ ਗੁਰਬਾਣੀ ਦਾ ਸਤਿਕਾਰ ਕਿਵੇਂ ਕਰਨਾ। ਜਿੱਥੇ ਸਿੱਖ ਨੇ ਬਾਣੀ ਸੁਣਾਉਣੀ ਹੈ, ਉਹ ਜਗ੍ਹਾ ਉੱਚੀ ਹੋਣੀ ਚਾਹੀਦੀ ਹੈ। ਦੇਖੋ, ਉਸ ਵੇਲੇ ਮਹਾਰਾਜ ਇੱਕ ਸਿੱਖ ਨੂੰ ਕਹਿੰਦੇ ਨੇ, ਭਾਈ ਆਸਣ ਲਾਓ ਆਸਣ। ਮਹਾਰਾਜ ਆਪ ਸਿੰਘਾਸਨ ਤੇ ਬਿਰਾਜਮਾਨ ਨੇ ਤੇ ਬਾਣੀ ਸੁਣਾਉਣ ਵਾਲੇ ਸਿੱਖ ਦਾ ਜਿਹੜਾ ਸਿੰਘਾਸਣ ਹੈ ਨਾ, ਜਿੱਥੇ ਉਹਨੇ ਬਾਣੀ ਸੁਣਾਉਣੀ ਹੈ, ਉਹ ਮਹਾਰਾਜ ਕਹਿੰਦੇ ਉੱਚਾ ਲਾਉਣਾ, ਉੱਚਾ, ਨੀਵਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੱਥੇ ਸਿੱਖ ਨੇ ਬਹਿ ਕੇ ਬਾਣੀ ਪੜ੍ਹਨੀ ਹੈ ਬਾਬੇ ਨਾਨਕ ਦੀ, ਤੇ ਉੱਚੀ ਥਾਂ ਤੇ ਬਹਿ ਕੇ ਬਾਣੀ ਪੜ੍ਹਨੀ ਹੈ। ਇਹ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ ਹੈ। ਇਹ ਨਹੀਂ ਕੋਈ ਉੱਚਾ ਬੈਠਾ ਹੋਵੇ ਤੇ ਅਸੀਂ ਉਹਦੇ ਪੈਰਾਂ 'ਚ ਹੀ ਬਹਿ ਕੇ ਬਾਣੀ ਪੜ੍ਹੀ ਜਾਈਏ, ਸਤਿਕਾਰ ਨਹੀਂ। ਜੇ ਅਸੀਂ ਘਰ ਵਿੱਚ ਵੀ ਬਾਣੀ ਪੜ੍ਹਦੇ ਹਾਂ ਤੇ ਕੋਸ਼ਿਸ਼ ਕਰੋ ਬਾਕੀ ਜੀਆਂ ਨਾਲੋਂ ਉੱਚੇ ਬਹਿ ਕੇ ਬਾਣੀ ਪੜ੍ਹੀਏ। ਇੱਕ ਹਦਾਇਤ ਇਹ ਵੀ ਆ, ਕਦੇ ਵੀ ਪੈਂਦ ਵਾਲੇ ਪਾਸੇ ਮੂੰਹ ਕਰਕੇ ਬਾਣੀ ਨਹੀਂ ਪੜ੍ਹਨੀ, ਸਿਰਹਾਣੇ ਵਾਲੇ ਪਾਸੇ ਬਹਿ ਕਰਕੇ ਚੌਂਕੜਾ ਮਾਰ ਕੇ ਬਾਣੀ ਪੜ੍ਹਨੀ ਹੈ। ਗੁਰੂ ਪਿਆਰਿਓ, ਸੋ ਮੰਜਾ ਸਾਫ਼ ਹੋਣਾ ਚਾਹੀਦਾ। ਇਹ ਨਾ ਕੋਈ ਬੀੜੀ ਸਿਗਰਟਾਂ ਵਾਲਾ ਉੱਤੇ ਆਣ ਕੇ ਬੈਠਾ ਹੈ ਜਾਂ ਕੋਈ ਸ਼ਰਾਬੀ ਬੈਠਾ ਹੈ, ਇਸ ਤਰ੍ਹਾਂ ਨਹੀਂ। ਸੋ ਸੁੱਚੀ ਜਗ੍ਹਾ ਤੇ ਬਹਿ ਕਰਕੇ ਸਤਿਕਾਰ ਦੇ ਨਾਲ ਬਾਣੀ ਪੜ੍ਹਨੀ ਹੈ। ਜੇ ਘਰ ਦੇ ਵਿੱਚ ਕੋਈ ਅਲੱਗ ਜਗ੍ਹਾ ਬਣਾਈ ਹੈ, ਉਹ ਵੀ ਚੰਗੀ ਗੱਲ ਹੈ, ਸੋ ਉੱਥੇ ਬਹਿ ਕੇ ਬਾਣੀ। ਤੇ ਮਹਾਰਾਜ ਨੇ ਉਸ ਵੇਲੇ ਜਿਹੜਾ ਆਸਣ ਸੀ ਨਾ ਪਿਆਰਿਓ ਭਾਈ ਗੋਪਾਲੇ ਦਾ, ਆਪ ਦੇ ਆਸਣ ਤੋਂ ਉੱਚਾ ਲਵਾਇਆ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨੀ ਆ ਨਾ ਸਿੱਖ ਨੇ, ਉਸ ਵੇਲੇ ਉੱਚਾ ਆਸਣ ਲਵਾਇਆ ਤੇ ਮਹਾਰਾਜ ਕਹਿਣ ਲੱਗੇ, ਸਿੱਖਾ ਬੈਠ।
ਉਹ ਕਹਿਣ ਲੱਗਾ, ਮਹਾਰਾਜ, ਆਪ ਜੀ ਤੋਂ ਉੱਚਾ ਆਸਣ ਹੋ ਗਿਆ ਹੈ। ਮਹਾਰਾਜ ਕਹਿੰਦੇ, ਨਹੀਂ ਭਾਈ, ਤੂੰ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨੀ ਹੈ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਬੜੀ ਉੱਚੀ ਹੈ। ਇਹ ਧੁਰ ਦੀ ਬਾਣੀ ਹੈ, ਖਸਮ ਦੀ ਬਾਣੀ ਹੈ, ਰੱਬ ਦੀ ਬਾਣੀ ਹੈ, ਅਕਾਲ ਦੀ ਬਾਣੀ ਹੈ। ਇਹਦਾ ਸਤਿਕਾਰ ਬੜਾ ਜ਼ਰੂਰੀ ਹੈ। ਕਹਿੰਦੇ ਨੇ ਉੱਚੀ ਜਗ੍ਹਾ ਤੇ ਭਾਈ ਗੋਪਾਲਾ ਜੀ ਚੌਂਕੜਾ ਮਾਰ ਕੇ ਬੈਠੇ ਤੇ ਮੀਰੀ ਪੀਰੀ ਦੇ ਮਾਲਕ ਜੀ ਦਾ ਆਸਣ ਥੱਲੇ ਹੈ। ਮਹਾਰਾਜ ਉਸ ਵੇਲੇ ਚੌਂਕੜਾ ਮਾਰ ਕੇ ਸੁਣਦੇ ਪਏ ਨੇ। ਸਿੱਖ ਨੇ ਚੌਂਕੜਾ ਮਾਰਿਆ, ਹੱਥ ਜੋੜੇ ਤੇ ਆਪਣੀ ਰਸਨਾ ਤੋਂ ਕੀ ਉਚਾਰਨ ਕੀਤਾ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋ ਕੇ ਪਿਆਰੇ ਨੇ ਪੜ੍ਹਿਆ ਬੜੀ ਸ਼ੁੱਧਤਾ ਨਾਲ, ਬੜੀ ਇਕਾਗਰਤਾ ਦੇ ਨਾਲ, ਤੇ ਮੀਰੀ ਪੀਰੀ ਦੇ ਮਾਲਕ ਬੜੇ ਪਿਆਰ ਪਿਆਰ ਨਾਲ, ਬੜੇ ਪ੍ਰੇਮ ਨਾਲ ਸੁਣਦੇ ਪਏ। ਸੋ ਸਿੱਖ ਬਾਣੀ ਪੜ੍ਹੀ ਜਾ ਰਿਹਾ ਹੈ ਤੇ ਗੁਰੂ ਪਿਆਰਿਓ ਮਹਾਰਾਜ ਵਿਚਾਰਦੇ ਨੇ ਕਿ ਇਹ ਸਿੱਖ ਸਾਨੂੰ ਗੁਰੂ ਨਾਨਕ ਦੀ ਬਾਣੀ ਸੁਣਾ ਰਿਹਾ ਹੈ ਤੇ ਬਾਣੀ ਦੇ ਬਰਾਬਰ ਕਿਹੜੀ ਇਹੋ ਜਿਹੀ ਚੀਜ਼ ਹੋ ਸਕਦੀ ਹੈ, ਤੁਲ ਹੋ ਸਕਦੀ ਜਿਹੜੀ ਦਿੱਤੀ ਜਾਏ, ਕਿਉਂ ਸਾਰੀ ਚੀਜ਼ ਤਾਂ ਗੁਰਬਾਣੀ ਦੇ ਬਰਾਬਰ ਹੈ ਨਹੀਂ, ਜਪਜੀ ਸਾਹਿਬ ਜੀ ਦੇ ਬਰਾਬਰ ਹੈ ਨਹੀਂ, ਨਾ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਜਵਾਹਰਾਤ, ਨਾ ਧਨ, ਨਾ ਦੌਲਤ, ਨਾ ਕੋਈ ਹੋਰ ਵੱਡੀ ਤੋਂ ਵੱਡੀ ਚੀਜ਼, ਕਿਉਂਕਿ ਗੁਰਬਾਣੀ ਦੇ ਤੁਲ ਕੋਈ ਚੀਜ਼ ਨਹੀਂ, ਗੁਰਬਾਣੀ ਦੇ ਬਰਾਬਰ ਕਿਸੇ ਦੁਨਿਆਵੀ ਚੀਜ਼ ਦੀ ਤੁਲਨਾ ਨਹੀਂ ਕੀਤੀ ਜਾਂਦੀ। ਤੇ ਮਹਾਰਾਜ ਵਿਚਾਰਦੇ ਨੇ ਕਿਉਂ ਨਾ ਇਹਨੂੰ ਗੁਰਤਾ ਗੱਦੀ ਦੇ ਕੇ ਨਵਾਜਿਆ ਜਾਵੇ। ਗੁਰਤਾ ਗੱਦੀ ਤੋਂ ਗੱਦੀ ਤੋਂ ਵੱਡੀ ਤੱਕ ਚੀਜ਼ ਹੈ ਹੀ ਨਹੀਂ। ਗੁਰੂ ਨਾਨਕ ਦੀ ਗੁਰਤਾ ਗੱਦੀ ਮਹਾਰਾਜ ਉਸ ਸਿੱਖ ਨੂੰ ਦੇਣਾ ਚਾਹੁੰਦੇ ਸਨ। ਮਹਾਰਾਜ ਦੇਣਾ ਚਾਹੁੰਦੇ ਨੇ ਗੁਰਤਾ ਗੱਦੀ ਉਸ ਸਿੱਖ ਨੂੰ ਜਿਹੜਾ ਜਪਜੀ ਸਾਹਿਬ ਦਾ ਪਾਠ ਸੁਣਾ ਰਿਹਾ ਹੈ। ਕਹਿੰਦੇ ਨੇ ਜਦੋਂ ਗੁਰੂ ਕੇ ਪਿਆਰੇ ਨੇ ਸੋਦਰ ਦੀ ਪੌੜੀ ਪੜ੍ਹੀ ਨਾ, ਸੋਦਰ ਕੇਹਾ ਸੋ ਕਰ ਕੇਹਾ, ਇਹ ਪੌੜੀ ਪੜ੍ਹੀ ਤੇ ਗੁਰੂ ਪਿਆਰਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਵੇਲੇ ਹੌਲੀ ਹੌਲੀ ਸਿੰਘਾਸਨ ਤੋਂ ਉੱਠ ਰਹੇ ਨੇ ਕਿ ਇਸ ਸਿੱਖ ਨੂੰ ਸਿੰਘਾਸਨ ਤੇ ਹੀ ਬਹਾ ਦੇਣਾ ਹੈ। ਮਹਾਰਾਜ ਜੀ ਨੇ ਗੋਡਾ ਚੱਕਿਆ ਤੇ ਉਸ ਸਿੱਖ ਦੇ ਅੰਦਰ ਸੰਕਲਪ ਆਇਆ। ਉਹ ਸੋਚਦਾ ਹੈ ਮਹਾਰਾਜ ਤਾਂ ਉੱਠ ਚੱਲੇ ਨੇ, ਮਹਾਰਾਜ ਤਾਂ ਮੈਨੂੰ ਸਰੋਪਾ ਦੇਣ ਤੋਂ ਬਿਨਾਂ ਹੀ ਉੱਠ ਚੱਲੇ ਆ, ਮਹਾਰਾਜ ਨੇ ਤਾਂ ਕੁਝ ਮੈਨੂੰ ਦੇਣਾ ਸੀ। ਤੇ ਉਸ ਵੇਲੇ ਉਹਦੇ ਅੰਦਰ ਇੱਕ ਫੁਰਨਾ ਉੱਠਿਆ ਬਾਣੀ ਪੜ੍ਹਦਿਆਂ ਹੋਇਆਂ ਕਿ ਸਤਿਗੁਰਾਂ ਦੇ ਕੋਲ ਪੰਜ ਘੋੜੇ ਨੇ, ਜਿਹੜੇ ਕਿ ਇੱਕ ਸੁਭਾਖੇ ਗੁਰੂ ਕੇ ਸਿੱਖ ਨੇ ਭੇਟਾਂ ਕੀਤੇ ਨੇ ਸਵਾ ਲੱਖ ਦੇ, ਸਵਾ ਲੱਖ ਦੇ ਘੋੜੇ ਭੇਟਾਂ ਕੀਤੇ ਆ ਪੰਜ ਗੁਰੂ ਹਰਗੋਬਿੰਦ ਸਾਹਿਬ ਨੂੰ, ਸਵਾ ਲੱਖ ਕੀਮਤ, ਜਿਨ੍ਹਾਂ ਵਿੱਚੋਂ ਇੱਕ ਮਹਾਰਾਜ ਨੇ ਆਪਣੇ ਕੋਲ ਰੱਖਿਆ ਹੈ, ਦੂਸਰਾ ਘੋੜਾ ਬਾਬੇ ਬਿਧੀ ਚੰਦ ਜੀ ਨੂੰ ਦਿੱਤਾ ਹੈ, ਤੀਸਰਾ ਘੋੜਾ ਜਿਹੜਾ ਹੈ ਉਹ ਮਹਾਰਾਜ ਨੇ ਇਸੇ ਤਰੀਕੇ ਦੇ ਨਾਲ ਪੈਂਦੇ ਖਾਨ ਨੂੰ ਬਖਸ਼ਿਸ਼ ਕੀਤਾ ਹੈ, ਪੈਂਦੇ ਖਾਨ ਨੂੰ ਬਖਸ਼ਿਸ਼ ਕੀਤਾ ਹੈ। ਤੇ ਚੌਥਾ ਘੋੜਾ ਵੀ ਮਹਾਰਾਜ ਨੇ ਇੱਕ ਸਿੱਖ ਨੂੰ ਦੇ ਕੇ ਨਿਵਾਜਿਆ ਹੈ। ਤੇ ਪੰਜਵਾਂ ਘੋੜਾ ਜਿਹੜਾ ਉਹ ਤਬੇਲੇ ਵਿੱਚ ਖੜਾ ਹੈ। ਉਸ ਸਿੱਖ ਦੇ ਅੰਦਰ ਸੰਕਲਪ ਆਇਆ, ਮਹਾਰਾਜ ਮੈਨੂੰ ਕਿਤੇ ਇਹ ਘੋੜਾ ਹੀ ਦੇ ਦੇਣ, ਇਹ ਘੋੜਾ ਹੀ ਦੇ ਦੇਣ। ਜਦੋਂ ਗੁਰੂ ਪਿਆਰਿਓ ਸੰਪੂਰਨ ਜਪਜੀ ਸਾਹਿਬ ਜੀ ਦਾ ਜਾਪ ਹੋਇਆ ਨਾ, ਸੰਪੂਰਨ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਸ਼ਲੋਕ ਪੜਿਆ। ਤਕਰੀਬਨ ਅਠੱਤੀ ਪੌੜੀਆਂ ਸ੍ਰੀ ਜਪਜੀ ਸਾਹਿਬ ਜੀ ਦੀਆਂ ਉਹ ਸਿੱਖ ਨੇ ਬੜੀ ਭਾਵ ਨਾਲ ਸ਼ੁੱਧ ਪੜ੍ਹੀਆਂ, ਪਰ ਅਖੀਰ ਤੇ ਸੰਕਲਪ ਆ ਗਿਆ ਘੋੜੇ ਦਾ। ਸੰਪੂਰਨ ਕੀਤੀ ਬਾਣੀ। ਮਹਾਰਾਜ ਕਹਿੰਦੇ ਸਿੱਖਾ ਬੜੀ ਸ਼ੁੱਧ ਬਾਣੀ ਸੁਣਾਈ ਆ, ਬੜੀ ਸ਼ੁੱਧਤਾ ਨਾਲ ਬਾਣੀ ਸੁਣਾਈ ਆ, ਪਰ ਸਿੱਖਾ ਤੇਰੇ ਅੰਦਰ ਇੱਕ ਘੋੜੇ ਦਾ ਸੰਕਲਪ ਆ ਗਿਆ ਕਿ ਮਹਾਰਾਜ ਕਿਤੇ ਮੈਨੂੰ ਘੋੜਾ ਦੇ ਦੇਣ। ਉਹ ਸਿੱਖਾ ਮੈਂ ਤਾਂ ਤੈਨੂੰ ਗੁਰੂ ਨਾਨਕ ਦੀ ਗੁਰਤਾ ਗੱਦੀ ਦੇਣ ਲੱਗਾ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਅਸੀਂ ਤਾਂ ਤੈਨੂੰ ਗੁਰੂ ਨਾਨਕ ਸਾਹਿਬ ਦੀ ਗੁਰਤਾ ਗੱਦੀ ਦੇ ਕੇ ਨਿਵਾਜਣ ਲੱਗੇ ਸੀ। ਉਹ ਸਿੱਖਾ ਤੇਰੇ ਅੰਦਰ ਇੱਕ ਘੋੜੇ ਦਾ ਸੰਕਲਪ ਆ ਗਿਆ, ਤੂੰ ਘੋੜੇ ਤੱਕ ਹੀ ਰਹਿ ਗਿਆ, ਤੂੰ ਘੋੜੇ ਦਾ ਸੰਕਲਪ ਕਰ ਬੈਠਾ। ਗੁਰੂ ਨਾਨਕ ਦੀ ਬਾਣੀ ਦੇ ਬਰਾਬਰ ਦੁਨਿਆਵੀ ਚੀਜ਼ਾਂ ਕੋਈ ਨਹੀਂ ਅੱਪੜਦੀਆਂ। ਅਸੀਂ ਸੋਚਿਆ ਇਸ ਸਿੱਖ ਨੇ ਇੰਨੀ ਭਾਵਨਾ ਨਾਲ ਬਾਣੀ ਸੁਣਾਈ, ਕਿਉਂ ਨਾ ਅਸੀਂ ਇਹਨੂੰ ਗੁਰੂ ਨਾਨਕ ਦੀ ਗੁਰਤਾ ਗੱਦੀ ਤੇ ਬਿਠਾ ਦਈਏ। ਦੇਖੋ ਇੰਨਾ ਵੱਡਾ ਮਹਾਤਮਾ ਹੈ ਗੁਰਬਾਣੀ ਸੁਣਾਉਣ ਦਾ, ਸ਼ੁੱਧਤਾ ਨਾਲ ਗੁਰਬਾਣੀ ਸੁਣਾਉਣ ਦਾ। ਮਹਾਰਾਜ ਕਹਿੰਦੇ ਇਸ ਬਾਣੀ ਦੇ ਬਰਾਬਰ ਕੋਈ ਦੁਨਿਆਵੀ ਚੀਜ਼ ਨਹੀਂ ਪਹੁੰਚ ਸਕਦੀ।
ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਸਿੱਖਾ ਤੇਰੇ ਅੰਦਰ ਘੋੜੇ ਦਾ ਸੰਕਲਪ ਆ ਗਿਆ, ਪਰ ਮਹਾਰਾਜ ਕਹਿੰਦੇ ਜਿਹਦੇ ਕਰਮਾਂ 'ਚ ਕੁਝ ਹੈ ਉਹਨੂੰ ਉਹੀ ਮਿਲਣਾ। ਤੇਰੇ ਕਰਮਾਂ 'ਚ ਘੋੜਾ ਹੀ ਸੀ ਤੇ ਤੈਨੂੰ ਘੋੜਾ ਹੀ ਮਿਲਣਾ ਸੀ, ਤੇਰੇ ਕਰਮਾਂ 'ਚ ਗੁਰਤਾ ਗੱਦੀ ਨਹੀਂ ਸੀ, ਪਰ ਤੂੰ ਬਾਣੀ ਬੜੀ ਸ਼ੁੱਧਤਾ ਨਾਲ ਸੁਣਾਈ ਆ। ਫਿਰ ਮਹਾਰਾਜ ਨੇ ਘੋੜਾ ਦੇ ਕੇ ਨਿਵਾਜਿਆ ਸੀ। ਗੁਰੂ ਪਿਆਰਿਓ, ਜਪਜੀ ਸਾਹਿਬ ਦਾ ਬੜਾ ਵੱਡਾ ਮਹਾਤਮ ਜੇ, ਜੇ ਕੋਈ ਗੁਰੂ ਕਾ ਸਿੱਖ ਅਠੱਤੀ ਪੌੜੀਆਂ ਜਪਜੀ ਸਾਹਿਬ ਦੀ ਬਾਣੀ ਭਾਵਨਾ ਨਾਲ ਪੜ੍ਹੇ ਤਾਂ ਬੜੇ ਬੜੇ ਮਹਾਨ ਸਿੱਖ ਜਪਜੀ ਸਾਹਿਬ ਜੀ ਦਾ ਜਾਪ ਕਰਦੇ ਰਹੇ ਨੇ, ਬੜਾ ਵੱਧ ਤੋਂ ਵੱਧ ਬਾਣੀ। ਸਿੱਖ ਕੌਮ ਦੇ ਮਹਾਨ ਸ਼ਹੀਦ, ਅਮਰ ਅਮਰ ਸ਼ਹੀਦ, ਸਿਰ ਲੱਖ ਯੋਧੇ, ਕਹਿਣੀ ਤੇ ਕਰਨੀ ਦੇ ਪੂਰੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ। ਗੁਰੂ ਪਿਆਰਿਓ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਵਾ ਲੱਖ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕਰਦੇ ਰਹੇ ਨੇ। ਇੱਕ ਦਿਨ ਦੇ ਵਿੱਚ ਗੁਰੂ ਪਿਆਰਿਓ ਬਾਬਾ ਜੀ ਸਵਾ ਸੌ ਜਾਪ ਕਰਦੇ ਸਨ। ਇੱਕ ਦਿਨ ਦੇ ਵਿੱਚ ਸਵਾ ਸੌ ਜਾਪ ਜਪਜੀ ਸਾਹਿਬ ਜੀ ਦਾ ਇੱਕ ਦਿਨ ਵਿੱਚ ਕਰਦੇ ਸਨ। ਅਨੇਕਾਂ ਜਾਪ ਬਾਬਾ ਦੀਪ ਸਿੰਘ ਜੀ ਦੀ ਜਪਜੀ ਸਾਹਿਬ ਜੀ ਦੇ ਕਰਿਆ ਕਰਦੇ। ਉਹਨਾਂ ਦੇ ਜਿਹੜੇ ਸੀਸ ਤੇ ਸਜਾਉਣ ਵਾਲੇ ਚੱਕਰ ਨੇ, ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਭਾਏਮਾਨ ਨੇ। ਉਹਨਾਂ ਦੇ ਚੱਕਰਾਂ ਦੇ ਉੱਪਰ ਵੀ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਉਕਰਿਆ ਹੋਇਆ ਹੈ, ਉਕਰਿਆ ਹੋਇਆ ਹੈ ਜਾਪ। ਇੰਨੀ ਭਾਵਨਾ ਨਾਲ ਜਪਜੀ ਸਾਹਿਬ ਜੀ ਦਾ ਜਾਪ ਉਕਰਿਆ ਕਰਦੇ ਸਨ। ਇੱਕ ਮਹਾਂਪੁਰਖ ਹੋਏ ਨੇ ਬਾਬਾ ਸੁੰਦਰ ਸਿੰਘ ਸਾਹਿਬ। ਉਹਨਾਂ ਦੇ ਜਨਮ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਬਾਬਾ ਖੁਜਾਨ ਸਿੰਘ ਜੀ ਨੇ ਗੁਰੂ ਪਿਆਰਿਓ ਬੜਾ ਵੱਡਾ ਜਾਪ ਸ੍ਰੀ ਜਪਜੀ ਸਾਹਿਬ ਜੀ ਦਾ ਕੀਤਾ। ਤਕਰੀਬਨ ਗੁਰੂ ਪਿਆਰਿਓ ਸਵਾ ਲੱਖ ਜਾਪ ਕੀਤਾ ਤੇ ਉਹਨਾਂ ਦੇ ਗ੍ਰਹਿ ਵਿਖੇ ਮਹਾਨ ਬ੍ਰਹਮ ਗਿਆਨੀ ਰੂਹ ਨੇ ਜਨਮ ਲਿਆ। ਇਸ ਤਰੀਕੇ ਦੇ ਨਾਲ ਹੋਰ ਵੀ ਕਈ ਰੂਹਾਂ ਨੇ ਜਿਹੜੀਆਂ ਜਪਜੀ ਸਾਹਿਬ ਜੀ ਦਾ ਜਾਪ ਬੜੀ ਇਕਾਗਰਤਾ ਨਾਲ ਕਰਦੀਆਂ ਰਹੀਆਂ ਨੇ। ਤੇ ਵੈਸੇ ਜਪ ਨਿਸ਼ਾਨ ਵੀ ਆਇਆ ਹੈ, ਕਈਆਂ ਮਹਾਂਪੁਰਖਾਂ ਨੇ ਜਪ ਨਿਸ਼ਾਨ ਸ਼ਬਦ ਵਰਤਿਆ, ਜਪ ਨਿਸ਼ਾਨ, ਕਿਉਂਕਿ ਇਹ ਉਹ ਨਿਸ਼ਾਨੀ ਹੈ ਜਿਹਨੂੰ ਜਪ ਕੇ ਦਰਗਾਹ ਦੇ ਵਿੱਚ ਬੰਦਾ ਸੁਰਖਰੂ ਹੋ ਜਾਏਗਾ, ਜਿਹਨੂੰ ਪੜ੍ਹ ਕੇ ਧਰਮ ਰਾਜਾ ਵੀ ਕੁਝ ਨਹੀਂ ਕਹਿੰਦਾ, ਜਿਹਨੂੰ ਪੜ੍ਹ ਕੇ ਜਮਦੂਤ ਵੀ ਨੇੜੇ ਨਹੀਂ ਆਉਂਦੇ, ਜਮਦੂਤ ਵੀ ਹੱਥ ਨਹੀਂ ਲਾਉਂਦੇ। ਤੇ ਧਰਮ ਰਾਜਾ ਹੱਥ ਜੋੜ ਕੇ ਕਹਿੰਦਾ ਹੈ, ਆਓ ਸੰਤ ਜੀ ਉੱਚੀ ਜਗ੍ਹਾ ਤੇ ਬੈਠੋ। ਗੁਰੂ ਪਿਆਰਿਓ, ਜਿਹਨੇ ਜਪਜੀ ਸਾਹਿਬ ਦਾ ਜਾਪ ਕੀਤਾ ਹੈ ਉਹਦੀ ਜ਼ਿੰਦਗੀ ਸਫਲ ਹੋ ਜਾਂਦੀ ਹੈ।
ਪੁਰਾਤਨ ਗੁਰਸਿੱਖ ਜਦੋਂ ਅਖੰਡ ਪਾਠ ਕਰਦੇ ਤੇ ਨਾਲ ਜਪਜੀ ਸਾਹਿਬ ਜੀ ਦਾ ਜਾਪ ਜ਼ਰੂਰ ਹੋਇਆ ਕਰਦਾ ਸੀ। ਕਈ ਮਹਾਤਮਾ ਪੁਰਸ਼ ਅੱਜ ਵੀ ਜਦੋਂ ਅਖੰਡ ਪਾਠ ਕਰਵਾਉਂਦੇ ਨੇ ਤੇ ਨਾਲ ਸ੍ਰੀ ਜਪਜੀ ਸਾਹਿਬ ਜੀ ਦਾ ਪ੍ਰਵਾਹ ਜ਼ਰੂਰ ਚਲਾਇਆ ਜਾਂਦਾ ਹੈ। ਜਿੰਨੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਚੱਲਣਾ ਹੈ, ਨਾਲ ਨਾਲ ਸ੍ਰੀ ਜਪਜੀ ਸਾਹਿਬ ਜੀ ਦਾ ਪ੍ਰਵਾਹ ਬੜਾ ਵੱਡਾ ਮਹਾਤਮ ਹੈ। ਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਨਾਲ ਸ੍ਰੀ ਜਪਜੀ ਸਾਹਿਬ ਜੀ ਦਾ ਪ੍ਰਵਾਹ ਹੋਵੇ ਤਾਂ ਸਾਰੇ ਕਾਰਜ ਰਾਸ ਹੋ ਜਾਂਦੇ ਨੇ, ਜੇ ਸ੍ਰੀ ਜਪਜੀ ਸਾਹਿਬ ਜੀ ਦਾ ਨਾਲ ਅਖੰਡ ਪਾਠ ਦੇ ਜਾਪ ਚੱਲੇ ਤਾਂ। ਇਹ ਮਰਿਆਦਾ ਨੂੰ ਭਾਵੇਂ ਅਸੀਂ ਇੰਨਾ ਨਹੀਂ ਸਮਝਿਆ, ਸੋ ਜਿਨ੍ਹਾਂ ਨੇ ਐਸੀ ਮਰਿਆਦਾ ਦੇ ਨਾਲ ਅਖੰਡ ਪਾਠ ਸਾਹਿਬ ਕੀਤਾ ਹੈ, ਉਹਨਾਂ ਦੇ ਕਾਰਜ ਰਾਸ ਵੀ ਹੋਏ ਹਨ। ਸੋ ਗੁਰੂ ਪਿਆਰਿਓ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਜਦੋਂ ਉਹਨਾਂ ਨੂੰ ਗੁਰਤਾ ਗੱਦੀ ਮਿਲਦੀ ਹੈ, ਕਿਉਂਕਿ ਜਪਜੀ ਸਾਹਿਬ ਬਾਣੀ ਗੁਰੂ ਨਾਨਕ ਪਾਤਸ਼ਾਹ ਦੀ ਹੈ, ਤੇ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਦੇ ਪਾਸੋਂ ਜਪਜੀ ਸਾਹਿਬ ਸੁਣਿਆ ਸੀ। ਆਖਿਆ ਸੀ ਮਹਾਰਾਜ ਨੇ ਇੱਕ ਦਿਨ, ਭਾਈ ਲਹਿਣਿਆ ਸਾਨੂੰ ਜਪਜੀ ਸਾਹਿਬ ਸੁਣਾ। ਤੇ ਭਾਈ ਲਹਿਣਾ ਜੀ ਨੇ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣੇ, ਤੇ ਉਹਨਾਂ ਨੇ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਨੂੰ ਜਪਜੀ ਸਾਹਿਬ ਦਾ ਪਾਠ ਸੁਣਾਇਆ ਸੀ। ਫਿਰ ਜਿਹੜੀਆਂ ਪੌੜੀਆਂ ਤਰਤੀਬਵਾਰ ਬੰਨ੍ਹੀਆਂ ਨੇ, ਉਹ ਭਾਈ ਲਹਿਣਾ ਜੀ ਨੇ ਬੰਨ੍ਹੀਆਂ ਨੇ। ਆਗਿਆ ਕੀਤੀ ਸੀ, ਭਾਈ ਲਹਿਣਿਆ ਇਹ ਪੌੜੀਆਂ ਤਰਤੀਬਵਾਰ ਬੰਨ੍ਹਣੀਆਂ ਨੇ। ਇਸ ਤਰੀਕੇ ਦੇ ਨਾਲ ਸੋ ਮਹਾਰਾਜ ਨੂੰ ਜਪਜੀ ਸਾਹਿਬ ਸੁਣਾਇਆ ਵੀ, ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਜਦੋਂ ਵੀ ਕੋਈ ਸਿੱਖ ਆਇਆ ਕਰਦਾ ਤੇ ਮਹਾਰਾਜ ਤੋਂ ਸਿੱਖੀ ਦੀ ਦਾਤ ਪ੍ਰਾਪਤ ਕਰਦਾ, ਤੇ ਮਹਾਰਾਜ ਨੂੰ ਇੱਕ ਬਚਨ ਕਰਿਆ ਕਰਦੇ ਸਨ, ਸਿੱਖਾ ਅੰਮ੍ਰਿਤ ਵੇਲੇ ਉੱਠੀਂ ਤੇ ਜਪਜੀ ਸਾਹਿਬ ਜੀ ਦੀਆਂ ਅਠੱਤੀ ਪੌੜੀਆਂ ਦਾ ਜਾਪ ਕਰੀਂ। ਮਹਾਰਾਜ ਕਹਿੰਦੇ ਹੁੰਦੇ ਸਨ ਕਿ ਸਿੱਖਾ ਜਪਜੀ ਸਾਹਿਬ ਪੜ੍ਹਿਆ ਕਰ ਅੰਮ੍ਰਿਤ ਵੇਲੇ। ਜਿਹਦੀ ਜ਼ਿੰਦਗੀ ਵਿੱਚ ਜਪਜੀ ਸਾਹਿਬ ਆ ਗਿਆ, ਉਹਦੀ ਜ਼ਿੰਦਗੀ ਵਿੱਚ ਸਾਰੇ ਸੁੱਖ ਆ ਗਏ। ਗੁਰੂ ਪਿਆਰਿਓ, ਪੰਜ ਸੌ ਸਾਲ ਤੋਂ ਉੱਪਰ ਸਮਾਂ ਹੋ ਚੁੱਕਾ ਹੈ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਜਾਪ ਸਾਹਿਬ ਜਪਜੀ ਸਾਹਿਬ ਪੜ੍ਹੇ ਜਾਂਦੇ ਨੂੰ। ਇਹ ਬਾਣੀ ਕਦੇ ਪੁਰਾਣੀ ਨਹੀਂ ਹੁੰਦੀ, ਇਹ ਬਾਣੀ ਸਦਾ ਨਵੀਂ ਰਹਿਣੀ ਆ, ਸਦਾ ਸਦੀਵ ਰਹਿਣੀ ਆ। ਇਸ ਵਾਸਤੇ ਅੱਜ ਵੀ ਭਾਵਨਾ ਨਾਲ ਗੁਰੂ ਕੇ ਪਿਆਰੇ ਇਸ ਜਪਜੀ ਸਾਹਿਬ ਜੀ ਦੇ ਜਾਪ ਨੂੰ ਕਰਦੇ ਹਨ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ, ਇਹ ਬਾਣੀਆਂ ਪੜ੍ਹ ਕੇ ਗੁਰੂ ਕੇ ਪਿਆਰੇ ਆਪਣੇ ਜੀਵਨ ਨੂੰ, ਜੀਵਨ ਯਾਤਰਾ ਨੂੰ ਸਫਲ ਕਰਦੇ। ਸੋ ਮਹਾਰਾਜ ਨੇ ਭਾਈ ਗੋਪਾਲਾ ਜੀ ਦੇ ਪਾਸੋਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਸੁਣਿਆ। ਸੋ ਭਾਈ ਅਸੀਂ ਗੁਰਬਾਣੀ ਦਾ ਵੀ ਸਤਿਕਾਰ ਕਰਨਾ ਹੈ। ਘਰ ਵਿੱਚ ਜੇ ਗੁਟਕਾ ਸਾਹਿਬ ਨੇ ਤੇ ਕੋਸ਼ਿਸ਼ ਕਰੀਏ ਉੱਚੀ ਜਗ੍ਹਾ 'ਚ ਰੱਖੀਏ। ਉੱਚੀ ਜਗ੍ਹਾ ਤੇ, ਸਾਫ਼ ਸਵੱਛ ਜਗ੍ਹਾ ਤੇ ਸਾਨੂੰ ਗੁਰਬਾਣੀ ਦੀਆਂ ਪੋਥੀਆਂ ਰੱਖਣੀਆਂ ਚਾਹੀਦੀਆਂ ਨੇ। ਪੈਂਦ ਵਾਲੇ ਪਾਸੇ ਮੂੰਹ ਕਰਕੇ ਨਹੀਂ ਬਾਣੀ ਪੜ੍ਹਨੀ, ਸਰ੍ਹਾਣੇ ਵਾਲੇ ਪਾਸੇ ਬਹਿ ਕਰਕੇ, ਸਰ੍ਹਾਣੇ ਵਾਲੇ ਪਾਸੇ ਮੂੰਹ ਕਰਕੇ ਬਾਣੀ ਪੜ੍ਹਨੀ ਆ, ਉੱਚੀ ਆਵਾਜ਼ ਵਿੱਚ ਪੜ੍ਹਨੀ ਹੈ। ਤੇ ਜਦੋਂ ਬੀਬੀਆਂ ਕਿਤੇ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੀਆਂ ਨੇ, ਇਹ ਅਸੀਂ ਖਿਆਲ ਖਾਸ ਕਰਕੇ ਰੱਖਣਾ ਹੈ ਕਿ ਕਈ ਵਾਰ ਇਹ ਨਾ ਹੋਵੇ ਕਿ ਜੇ ਕੋਈ ਬੀਬੀ ਨੂੰ ਉਹਦੀ ਸਹੇਲੀ ਮਿਲਣ ਆ ਜਾਏ ਤੇ ਉਸ ਵੇਲੇ ਸ੍ਰੀ ਸੁਖਮਨੀ ਸਾਹਿਬ ਪੜ੍ਹਦਿਆਂ ਤੇ ਉਸੇ ਤਰ੍ਹਾਂ ਹੀ ਵਿੱਚੇ ਛੱਡ ਕੇ ਤੇ ਸਿਰਹਾਣੇ ਦੇ ਥੱਲੇ ਗੁਟਕਾ ਸਾਹਿਬ ਦੇ ਦੇਣਾ। ਨਹੀਂ, ਐਸਾ ਨਹੀਂ ਕਰਨਾ। ਬਾਣੀ ਨੂੰ ਸੰਪੂਰਨ ਕਰਨਾ ਹੈ। ਕੋਈ ਆਵੇ ਬੁਲਾਵੇ, ਬਾਣੀ ਨੂੰ ਪੜ੍ਹਨਾ ਹੈ, ਸੰਪੂਰਨ ਕਰਨਾ ਹੈ। ਵਿੱਚ ਕੋਈ ਧਾਗਾ, ਕੋਈ ਮੌਲੀ, ਕੋਈ ਡੱਕਾ ਗੁਰਬਾਣੀ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਕੋਈ ਕਈ ਵਾਰ ਅਸੀਂ ਗੁਰਬਾਣੀ ਦਾ ਜਿਹੜਾ ਅੰਗ ਹੈ ਉਹ ਵੀ ਮੋੜ ਦਿੰਦੇ ਹਾਂ ਅਣਜਾਣ ਪੁਣੇ ਦੇ ਵਿੱਚ ਵੀ ਇੱਥੇ ਨਿਸ਼ਾਨੀ ਲੱਗ ਗਈ ਹੈ, ਅਸੀਂ ਇੱਥੋਂ ਬਾਣੀ ਛੱਡੀ ਹੈ। ਐਸਾ ਨਹੀਂ ਕਰਨਾ। ਗੁਰਬਾਣੀ ਦਾ ਅੰਗ ਨਹੀਂ ਮੋੜਨਾ ਚਾਹੀਦਾ। ਗੁਰਬਾਣੀ ਵਿੱਚ ਕੋਈ ਧਾਗਾ, ਕੋਈ ਨਿਸ਼ਾਨੀ, ਕੋਈ ਕਾਗਜ਼ ਵਗੈਰਾ ਨਹੀਂ ਰੱਖਣਾ ਚਾਹੀਦਾ। ਇਹ ਸਭ ਤੋਂ ਵੱਡਾ ਅਪਮਾਨ ਹੈ ਗੁਰਬਾਣੀ ਦਾ, ਐਸਾ ਨਹੀਂ ਕਰਨਾ। ਸੋ ਵੱਧ ਤੋਂ ਵੱਧ ਸਾਨੂੰ ਸਤਿਕਾਰ ਕਰਨਾ ਚਾਹੀਦਾ। ਘਰ ਦੇ ਬਾਕੀ ਜੀਆਂ ਤੋਂ ਉੱਪਰ ਉੱਚੀ ਜਗ੍ਹਾ ਤੇ ਬੈਠ ਬੈਠ ਕਰਕੇ ਬਾਣੀ ਸਾਨੂੰ ਪੜ੍ਹਨੀ ਚਾਹੀਦੀ ਹੈ। ਸਤਿਗੁਰੂ ਰਹਿਮਤ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।